ਤੁਹਾਨੂੰ Kaddon zone ਤੋਂ ਲੋਕ ਜਿਤਾ ਕੇ ਭੇਜਦੇ ਨੇ ਤੇ ਤੁਹਾਡਾ ਸਭ ਤੋਂ ਪਹਿਲਾ ਡਿਵੈਲਪਮੈਂਟ ਦੇ ਲਈ ਕੀ ਕੰਮ ਹੋਏਗਾ?
ਸਰ, ਮੇਰਾ ਸਭ ਤੋਂ ਪਹਿਲਾ ਜਿਹੜਾ ਗੋਲ ਹੈ ਤੇ ਫੋਕਸ ਹੈ, ਉਹ ਇੱਕ ਮਲਟੀ ਸਪੋਰਟਸ ਕੰਪਲੈਕਸ ਸਾਡੇ ਇਲਾਕੇ ਦੇ ਵਿੱਚ ਲਿਆਉਣਾ ਹੈ, ਤਾਂ ਕਿ ਹਰ ਬੱਚੇ ਨੂੰ ਹਰ ਤਰ੍ਹਾਂ ਦੀ ਸਹੂਲਤ ਮਿਲ ਸਕੇ ਤੇ ਸਾਰੇ ਇਕਵਿਪਮੈਂਟਸ ਤੇ ਹਰ ਸਪੋਰਟਸ ਦੇ ਵਿੱਚ ਉਹ ਅੱਗੇ ਵਧ ਸਕਣ।
ਤਾਂ ਕਿ ਸਾਡੇ ਜਿਹੜੇ ਓਲੰਪਿਕਸ, ਵਰਲਡ ਕੱਪ ਦੇ ਵਿੱਚ ਮੈਡਲ ਵੀ ਆਉਣ।
ਬਿਲਕੁਲ ਸਰ, ਓਲੰਪਿਕਸ ਦੇ ਵਿੱਚ ਸਾਨੂੰ ਹੋਰ ਮੈਡਲਸ ਆਉਣ। ਪਹਿਲਾਂ ਹੀ ਮੈਂ ਤੁਹਾਨੂੰ ਦੱਸ ਦਵਾਂ ਕਿ ਪੰਜਾਬ ਇਸ ਟਾਈਮ ਸਪੋਰਟਸ ਦੇ ਵਿੱਚ ਆਲਰੇਡੀ ਬਹੁਤ ਵਧੀਆ ਕਰ ਰਿਹਾ। ਹੁਣੇ ਅਸੀਂ ਇੰਡੀਆ ਨੇ ਜਿਹੜਾ ਵਰਲਡ ਕੱਪ ਜਿੱਤਿਆ, ਉਹਦੇ ਕੈਪਟਨ ਵੀ ਸਾਡੇ ਪੰਜਾਬੀ ਸੀ, ਹਰਮਨ ਕੌਰ ਜੀ, ਤੇ ਸਾਡੇ ਇੰਡੀਅਨ ਟੀਮ ਦੇ ਕੈਪਟਨ ਵੀ ਪੰਜਾਬੀ ਨੇ, ਸ਼ੁਭਮਨ ਗਿੱਲ ਜੀ।
ਤੁਸੀਂ ਆਪਣਾ ਨੰਬਰ ਸ਼ੇਅਰ ਕਰ ਸਕਦੇ ਹੋ ਤਾਂ ਜਿਹਦੇ ਤਰੀਕੇ ਨਾਲ ਕਿਸੇ ਵੀ ਵੋਟਰ ਤੁਹਾਨੂੰ ਰੀਚ ਕਰ ਸਕੇ?
ਜੀ, 9877902965।
Thank you.
Thank you ਜੀ।